ਹੈਲੋ ਐਵਰੀਬਾਡੀ, ਕਿੱਦਾਂ ਹੋ ਜੀ ਸਾਰੇ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਜੋ ਵੀ ਫੈਬਰਿਕ ਲੈ ਕੇ ਆਨੇ ਆ, ਲੇਟੈਸਟ ਲੈ ਕੇ ਆਨੇ ਆ, ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਨੇ ਆ ਤੁਹਾਡੇ ਲਈ। ਕੱਟ ਪੀਸਾਂ ਦਾ ਕੰਮ ਵੀ ਆਪਣਾ ਬਹੁਤ ਜ਼ਿਆਦਾ ਵਧੀਆ ਹੈਗਾ ਤੇ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਮਿਲਦਾ ਭੈਣਾਂ ਦਾ, ਕਿਉਂਕਿ ਬਹੁਤ ਹੀ ਜ਼ਿਆਦਾ ਸੁਪੀਰੀਅਰ ਜਿਹੜਾ ਇਹਨਾਂ ਦੇ ਵਿੱਚ ਫੈਬਰਿਕ ਹੁੰਦਾ ਹੈਗਾ। ਕੱਟ ਪੀਸਾਂ ਕਰਕੇ ਆਪਾਂ ਜੋ ਇਕੱਠਾ ਚੱਕਦੇ ਹੈਗੇ ਮਾਲ, ਤਾਂ ਇਹ ਤੁਹਾਨੂੰ ਕੋਸਟ ਦੇ ਵਿੱਚ ਘੱਟ ਪੈ ਜਾਂਦਾ, ਪਰ ਜਿਹੜਾ ਫੈਬਰਿਕ ਹੁੰਦਾ, ਫੈਬਰਿਕ ਵਧੀਆ ਵਾਲਾ ਹੁੰਦਾ ਹੈਗਾ। ਤੇ ਅੱਜ ਦੇ ਜਿਹੜੇ ਮੈਂ ਤੁਹਾਨੂੰ ਫੈਬਰਿਕ ਦਿਖਾਉਣ ਲੱਗੀ ਹਾਂ ਕਿ ਬੜਾ ਸੋਹਣਾ ਜਿਹਾ ਫੈਬਰਿਕ ਰਹੂਗਾ, ਬਹੁਤ ਸੋਹਣੇ ਕੱਟ ਪੀਸ ਨੇ ਜੀ। ਦੇਖੋ, ਸਭ ਤੋਂ ਪਹਿਲਾਂ ਜਿਹੜੇ ਮੈਂ ਤੁਹਾਨੂੰ ਦਿਖਾਉਂਗੀ ਕੱਟ ਪੀਸ ਅੱਜ ਦੇ ਸਾਰੇ, ਪਲੀਜ਼ ਸਕਰੀਨਸ਼ਾਟ ਲੈ ਕੇ ਭੇਜਦੇ ਰਹੋ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ। ਇਹ 3.5 ਮੀਟਰ ਦੇ, ਮੈਂ ਫੈਬਰਿਕ ਬਾਰੇ ਵੀ ਦੱਸਦੀ ਰਹੂੰਗੀ ਨਾਲ ਨਾਲ ਤੁਹਾਨੂੰ ਤੇ ਕਿੰਨੇ ਮੀਟਰ ਹੈ ਉਹ ਵੀ ਦੱਸਦੀ ਰਹੂੰਗੀ ਤੇ ਪ੍ਰਾਈਸ ਤਾਂ ਅਸੀਂ ਤੁਹਾਨੂੰ ਦੱਸ ਦਿਆਂਗੇ ਨਾਲ ਨਾਲ। ਜਿਹੜੀ ਚੀਜ਼ ਤੁਹਾਨੂੰ ਪਸੰਦ ਆਉਂਦੀ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਦਿਓ, ਕਿਉਂਕਿ ਐਨੇ ਮਾਲ ਦੇ ਵਿੱਚ ਇਕੱਠਾ ਵਾਰ-ਵਾਰ ਪਿਕਸ ਕਰਨੀਆਂ ਬਹੁਤ ਔਖੀਆਂ ਨੇਗੀਆਂ। ਜਿਹੜਾ ਇੱਕ ਹੋਊਗਾ ਇੱਕ ਪੀਸ ਦੱਸਾਂਗੇ, ਦੋ ਹੋਊਗਾ ਦੋ। ਬਾਕੀ ਤੁਸੀਂ ਆਪਣੇ ਆਪ ਵੀ ਧਿਆਨ ਨਾਲ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਜਿਹੜਾ ਨਾ ਫੈਬਰਿਕ ਆਇਆ, ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਫੈਬਰਿਕ ਆਇਆ। ਮੈਂ ਇੱਕ ਵਾਰ ਤੁਹਾਨੂੰ ਸਾਰਾ ਚੈੱਕ ਕਰਵਾ ਦਿਆ ਕਰੂੰਗੀ ਜਿਹੜੇ ਵੀ ਮੁੱਠੇ ਦੇ ਵਿੱਚੋਂ ਜਿਹੜਾ ਫੈਬਰਿਕ ਆਉਂਦਾ ਹੈਗਾ। ਇਹ ਨਾ ਸਾਟਨ ਔਰਗੈਂਜਾ ਤੇ ਫੈਬਰਿਕ ਆਇਆ ਹੈਗਾ, ਸਾਟਨ ਵਰਗਾ ਫੈਬਰਿਕ ਹੈਗਾ ਇਹ, ਬਹੁਤ ਜ਼ਿਆਦਾ ਵਧੀਆ, ਬਟ ਲਾਈਟ weight ਹੈਗਾ। ਜਿਵੇਂ ਗਲਾਸ ਸਿਲਕ ਦਾ ਫੈਬਰਿਕ ਆਇਆ ਸੀ ਉਹ ਹੋਰ ਸੀ, ਇਹ ਹੋਰ ਫੈਬਰਿਕ ਹੈਗਾ। ਇਹ ਡਬਲ ਸ਼ੇਡਡ ਹੁੰਦਾ ਹੈਗਾ, ਬਹੁਤ ਸੋਹਣਾ ਫੈਬਰਿਕ ਹੈ, ਸਮੂਥ ਐਂਡ ਫਾਈਨ ਵਾਲਾ ਫੈਬਰਿਕ ਹੈਗਾ ਇਹ, ਬਹੁਤ ਜ਼ਿਆਦਾ ਪਿਆਰਾ ਫੈਬਰਿਕ ਹੈਗਾ ਤੇ 3.5 ਮੀਟਰ ਦੀ ਕੱਟ ਰਹੂਗੀ। ਦੇਖੋ ਜੀ, ਫਸਟ ਕਲਰ ਆ ਗਿਆ ਪੀਕੌਕ ਤੇ ਤੁਸੀਂ ਮੈਚਿੰਗ ਕਰਵਾ ਕੇ ਲੈ ਸਕਦੇ ਹੋ, ਆਲ ਓਵਰ ਲੈ ਸਕਦੇ ਹੋ, ਸਾਰੇ ਪੀਸ ਅਲੱਗ-ਅਲੱਗ ਲੈ ਸਕਦੇ ਹੋ, ਪਰ ਚਾਰ ਪੀਸ ਆਨਲਾਈਨ ਆਪਾਂ ਚਾਰ ਪੀਸ ਕਰਾਂਗੇ। ਵਿਜ਼ਿਟ ਕਰਕੇ ਚਾਹੇ ਤੁਸੀਂ ਇੱਕ ਲੈ ਜਾਓ ਸਾਡੇ ਕੋਲੋਂ, ਕੋਈ don't worry, ਤੇ ਵਿਜ਼ਿਟ ਕਰਕੇ ਤੁਸੀਂ ਲਿਜਾ ਸਕਦੇ ਹੋਗੇ। ਤੇ ਆਨਲਾਈਨ ਤੁਸੀਂ ਘੱਟ ਤੋਂ ਘੱਟ ਚਾਰ ਕਰੋਗੇ, ਕਿਉਂਕਿ ਉਹਦੇ ਵਿੱਚ ਵੀ ਤੁਹਾਡਾ ਵੀ ਫਾਇਦਾ ਹੈ ਤੇ ਸਾਡਾ ਵੀ ਹੈ। ਸਾਨੂੰ ਪੈਕਿੰਗ ਦਾ ਖਰਚਾ ਪੈ ਜਾਂਦਾ ਤੇ ਤੁਹਾਨੂੰ ਕੋਰੀਅਰ ਦਾ ਖਰਚਾ ਪੈ ਜਾਂਦਾ ਹੈਗਾ। ਫਿਰ ਇਹਦੇ ਵਿੱਚ ਐਦਾਂ ਕੱਲੇ ਕੱਲੇ ਪੀਸ ਵਾਸਤੇ ਤਾਂ ਬਹੁਤ ਔਖਾ ਕੰਮ ਹੈ ਜੀ, ਤੁਹਾਨੂੰ ਵੀ ਪਤਾ ਹੈ, ਸਮਝਦੇ ਹੋ ਤੁਸੀਂ, ਸਭ ਸਮਝਦਾਰ ਹੋਗੇ। ਦੇਖੋ ਜੀ, ਫਸਟ ਕਲਰ ਪੀਕੌਕ ਰਹੂਗਾ। ਇਹ ਸਾਰੇ ਨਾ ਸਾਟਨ ਔਰਗੈਂਜਾ ਦੇ ਵਿੱਚ ਰਹਿਣਗੇ, ਬਹੁਤ ਹੀ ਜ਼ਿਆਦਾ ਵਧੀਆ ਫੈਬਰਿਕ ਹੈ, ਅੱਖਾਂ ਬੰਦ ਕਰਕੇ ਲੈਣ ਵਾਲਾ। ਤੇ ਨੈਕਸਟ ਕਲਰ ਆ ਗਿਆ ਇਹਦੇ ਵਿੱਚ ਲੈਮਨ ਸ਼ੇਡ ਦਾ, ਬਹੁਤ ਸੋਹਣਾ। ਤੇ ਕਲਰ ਦੇਖੋ ਕਿੰਨਾ ਸੋਹਣਾ ਮੂਵ ਜਿਹਾ ਸ਼ੇਡ ਹੈ, ਇੰਗਲਿਸ਼ ਜਿਹੇ ਸ਼ੇਡ ਆਏ, ਸ਼ੇਡ ਸਾਰੇ ਨਾ ਇੱਕ ਤੋਂ ਇੱਕ ਆਏ ਨੇ ਇਸ ਵਾਰ। ਬੜਾ ਪਿਆਰਾ ਜਿਹਾ ਸ਼ੇਡ ਹੈਗਾ ਇਹ ਵੀ। ਤੇ ਇਹ ਦੇਖੋ ਕਿੰਨਾ ਸੋਹਣਾ ਚੈਰੀ ਸ਼ੇਡ ਹੈਗਾ, ਬਹੁਤ ਸੋਹਣਾ ਹੈ ਜੀ ਇਹ ਵੀ ਚੈਰੀ ਜਿਹਾ ਸ਼ੇਡ। ਤੇ ਨੈਕਸਟ ਕਲਰ ਇਹ ਵੀ ਬਹੁਤ ਸੋਹਣਾ ਜਿਹਾ, ਨਵੇਂ ਨਵੇਂ ਜਿਹੇ ਸ਼ੇਡ ਹੈਗੇ ਆ, ਸਾਰੇ ਸਾਰੇ ਨਵੇਂ ਜਿਹੇ ਸ਼ੇਡ ਆਏ ਨੇਗੇ। ਦੇਖੋ ਕਿੰਨਾ ਸੋਹਣਾ ਗੋਲਡਨ ਦੇ ਵਿੱਚ ਹੈਗੇ ਆ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਿੰਦੀ ਆ, ਦੇਖੋ ਜਿਹੜਾ ਸਕਾਈ ਕਲਰ ਹੈ ਨਾ, ਇਹ ਪਾਊਡਰ ਬਲੂ ਜਿਹਾ, ਇਹਦੇ ਵਿੱਚ ਕਿੰਨੇ ਪੀਸ ਨੇਗੇ। ਪੀਸ ਜਿਨ੍ਹਾਂ ਦੇ ਵਿੱਚ ਜ਼ਿਆਦਾ ਹੋਣਗੇ ਜਾਂ ਸਿੰਗਲ ਹੋਣਗੇ, ਉਹ ਤੁਸੀਂ ਮੈਚਿੰਗ ਕਰਵਾ ਸਕਦੇ ਹੋਗੇ। ਦੇਖੋ, ਦੋ ਪੀਸ ਹੋ ਗਏ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਹੈਗੇ ਨੇ ਜੀ। ਇਹ ਸੱਤ ਪੀਸ ਹੈਗੇ ਨੇਗੇ। ਇਹ ਜਿਹੜਾ ਫੈਬਰਿਕ ਹੈਗਾ, ਮੈਂ ਦੁਬਾਰਾ ਤੋਂ ਰਿਪੀਟ ਕਰਦੀ, ਹੋ ਸਕਦਾ ਮੈਂ ਨਾ ਦੱਸਿਆ ਹੋਵੇ, 3.5 ਮੀਟਰ ਦੀ ਕੱਟ ਰਹੂਗੀ ਇੱਕ ਪੀਸ ਦੀ ਜੀ। 3.5 ਮੀਟਰ ਦੀ ਕੱਟ ਰਹੂਗੀ ਤੇ ਜਿਹੜੀ ਕਾਸਟ ਰਹੂਗੀ 200 ਰੁਪਇਆ। 200 ਰੁਪਏ ਦਾ 3.5 ਮੀਟਰ ਫੈਬਰਿਕ ਮਿਲੂਗਾ ਤੁਹਾਨੂੰ। ਅੱਗੇ ਦੇਖੋ ਕਿੰਨਾ ਸੋਹਣਾ ਜਿਹਾ ਪਰਪਲ ਸ਼ੇਡ ਆਇਆ ਹੈਗਾ, ਲਵੈਂਡਰ ਪਰਪਲ ਜਿਹਾ, ਬਹੁਤ ਸੋਹਣਾ ਜਿਹਾ ਸ਼ੇਡ ਹੈਗਾ ਇਹ ਵੀ। ਤਿੰਨ ਪੀਸ ਆ ਗਏ ਜੀ ਇਹਦੇ ਵਿੱਚ ਵੀ। ਉਸ ਤੋਂ ਬਾਅਦ ਆ ਗਿਆ ਜੀ ਪੀਚ 'ਚ, ਇਹ ਪੀਚ ਦੇ ਆ ਗਏ ਜੀ ਤਿੰਨ ਪੀਸ ਪੀਚ ਦੇ, ਦੋ ਪੀਸ ਸੌਰੀ ਪੀਚ ਦੇ ਆ ਗਏ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਬਹੁਤ ਸੋਹਣਾ ਪਿਆਰਾ ਜਿਹਾ ਪਿੰਕ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਪਿੰਕ ਸ਼ੇਡ ਹੈਗਾ ਇਹ ਵੀ, ਰੋਜ਼ ਪਿੰਕ ਜਿਹਾ ਸ਼ੇਡ ਹੈਗਾ। ਤਿੰਨ ਪੀਸ ਇਹਦੇ ਵਿੱਚ ਆ ਗਏ ਜੀ। ਇੱਕ ਇਹ ਹੋਰ ਲਵੈਂਡਰ ਜਿਹਾ ਸ਼ੇਡ ਹੈਗਾ ਜੀ। ਦੇਖੋ ਇਹਦੇ ਵਿੱਚ ਚੈੱਕ ਕਰ ਲਓ ਤੁਸੀਂ, ਸਾਰਾ ਫੈਬਰਿਕ ਸੇਮ ਰਹੂਗਾ। ਇੱਕ ਮੁੱਠੇ ਦਾ ਜਿਹੜਾ ਫੈਬਰਿਕ ਦਿਖਾਉਂਗੀ ਮੈਂ, ਸੇਮ ਫੈਬਰਿਕ ਦੇ ਵਿੱਚ ਹੀ ਦਿਖਾ ਰਹੀ ਹਾਂ, ਇਹਦੇ ਵਿੱਚ ਫੈਬਰਿਕ ਚੇਂਜ ਨਹੀਂ ਆਊਗਾ। ਸਾਰਾ ਸਾਟਨ ਔਰਗੈਂਜਾ ਦੇ ਉੱਤੇ ਇਹ ਫੈਬਰਿਕ ਹੈਗਾ ਤੇ ਇਹਦੀ ਫੀਲ ਹੋਊਗੀ ਜਿਹੜੀ ਉਹ ਵੈਲਵਟ ਵਰਗੀ ਹੁੰਦੀ ਹੈ ਜੀ ਇਹਦੀ ਫੀਲ। ਦੇਖੋ ਇਹ ਆ ਗਿਆ ਜੀ ਮਾਊ ਸ਼ੇਡ। ਮਾਊ ਸ਼ੇਡ ਦਾ ਇਹਦੇ ਵਿੱਚ ਨਾ ਮਾਊਸ ਦੇ ਵਿੱਚ ਵੀ ਦੋ ਤਰ੍ਹਾਂ ਦੇ ਹੈਗੇ, ਇੱਕ ਥੋੜਾ ਜਿਹਾ ਲਾਈਟ 'ਚ ਹੈਗਾ, ਇੱਕ ਥੋੜਾ ਜਿਹਾ ਕਾਲਸ ਤੇ ਹੈਗਾ। ਇਹ ਸਾਰੇ ਇਹਦੇ ਵਿੱਚ ਹੈਗੇ ਨੇ ਜੀ। 200 ਰੁਪਏ ਦਾ ਇੱਕ ਪੀਸ ਰਹੂਗਾ। ਜਿਹੜਾ ਵੀ ਤੁਹਾਨੂੰ ਪਸੰਦ ਆਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਚਾਰ ਪੀਸ, ਇਹ ਜ਼ਰੂਰੀ ਨਹੀਂ ਹੈਗਾ ਸਾਨੂੰ ਵੀ ਤੁਸੀਂ ਇੱਕੋ ਨਾਲ ਦੇ ਰਹੋ, ਚਾਹੇ ਕੱਲਾ ਕੱਲਾ ਪੀਸ ਲੈ ਲਓ ਅਲੱਗ-ਅਲੱਗ ਕਲਰਾਂ ਦਾ, ਉਹਦਾ ਕੋਈ ਚੱਕਰ ਨਹੀਂ। ਤੇ ਕਿਸੇ ਵੀ ਫੈਬਰਿਕ ਚੋਂ ਲੈ ਲਓ। ਇਹ ਨਹੀਂ ਹੈਗਾ ਵੀ ਮੈਂ ਜਿਹੜਾ ਸਾਟਨ ਔਰਗੈਂਜਾ ਦਿਖਾਇਆ ਤੁਹਾਨੂੰ ਸਿਰਫ ਇਹਦੇ ਵਿੱਚੋਂ ਹੀ ਚਾਰ ਪੀਸ ਲੈਣੇ ਆ ਤੁਸੀਂ। ਮੈਂ ਜਿਹੜੇ ਹੋਰ ਫੈਬਰਿਕ ਦਿਖਾਉਂਗੀ, ਤੁਸੀਂ ਉਹਦੇ ਵਿੱਚੋਂ ਵੀ ਲੈ ਸਕਦੇ ਹੋਗੇ ਪੀਸ, ਪਰ ਤੁਸੀਂ ਲੈਣੇ ਚਾਰ ਪੀਸ ਨੇ। ਆਨਲਾਈਨ ਵਿਜ਼ਿਟ ਕਰਕੇ ਚਾਹੇ ਇੱਕ ਲੈ ਜਾਓ ਜੀ, ਕੋਈ ਚੱਕਰ ਹੈ ਨਹੀਂਗਾ। ਤੇ ਨੈਕਸਟ ਜਿਹੜਾ ਮੈਂ ਅਗਲਾ ਮੁੱਠਾ ਖੋਲ ਰਹੀ ਹਾਂ ਤੁਹਾਡੇ ਸਾਹਮਣੇ, ਇਹਦੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ, ਇਹ ਖਾਦੀ ਦੇ ਪੀਸ ਆ ਗਏ ਜੀ। ਇਹ ਖਾਦੀ ਦੇ ਆ ਗਏ ਜੀ, ਖਾਦੀ ਸਿਲਕ, ਖਾਦੀ ਕਾਟਨ ਨਹੀਂ ਹੈਗੀ, ਖਾਦੀ ਸਿਲਕ ਹੈਗੀ, ਬਟ ਕਾਟਨ ਵਰਗਾ ਬੇਸ ਹੀ ਹੈਗਾ ਜੀ। ਇਹਨੂੰ ਆਪਾਂ ਸਮਰ ਦੇ ਵਿੱਚ ਹੀ ਪੈਣ ਵਾਲੇ ਹੈਗੇ। ਇਹ ਬਹੁਤ ਸੋਹਣੇ ਨੇ ਜੀ। ਦੇਖੋ ਇਹਦੇ ਵਿੱਚ ਕਿੰਨਾ ਪਿਆਰਾ ਜਿਹਾ ਕਲਰ ਹੈਗਾ, ਬਹੁਤ ਸੋਹਣਾ ਜਿਹਾ ਸ਼ੇਡ ਹੈਗਾ ਇਹ, ਬਿਸਕਿਟੀ ਜਿਹਾ, ਹੋਰ ਹੀ ਲਾਈਟ ਜਿਹਾ ਸ਼ੇਡ ਹੈਗਾ ਇਹਦੇ ਵਿੱਚ। ਤੇ ਇਹਦੇ ਵਿੱਚ ਬਲੈਕ 'ਚ ਆ ਗਿਆ ਜੀ ਇਹ। ਬਲੈਕ 'ਚ ਫੀਲ ਨਾ ਇੰਨੀ ਕੁ ਵਧੀਆ ਹੈਗੀ ਇਹਦੀ ਫੈਬਰਿਕ ਦੀ, ਜਿੱਦਾਂ ਐਦਾਂ ਲੱਗਦਾ ਹੈਗਾ ਜਿੱਦਾਂ ਇਹ ਆਪਾਂ ਵੈਲਵਟ ਤੇ ਹੱਥ ਫੇਰ ਰਹੇ ਹੁੰਨੇ ਆਗੇ। ਤੇ ਇਹ ਫੈਬਰਿਕ ਹੈ ਜਿਹੜਾ, ਇਹ ਹੋਰ ਆ ਗਿਆ ਜੀ। ਬਲੈਕ ਵਾਲਾ ਵੀ ਖਾਦੀ 'ਚ ਨਹੀਂ ਹੈਗਾ, ਫੈਬਰਿਕ ਹੋਰ ਹੈ। ਇਹ ਬਹੁਤ ਵਧੀਆ ਫੈਬਰਿਕ ਹੈ, ਜਿਵੇਂ ਮਸ਼ਲੀਨ ਦਾ ਟੱਚ ਹੁੰਦਾ ਉਹ ਚੀਜ਼ ਹੈਗੀ ਹੈ। ਇਹ ਵੀ ਬਹੁਤ ਸੋਹਣਾ ਜਿਹਾ ਫੈਬਰਿਕ। ਸਾਰੇ ਫੈਬਰਿਕ ਨਾ ਇੱਕ ਤੋਂ ਇੱਕ ਨੇ ਜੀ ਸਾਰੇ। ਇਹ ਖਾਦੀ ਦੇ ਵਿੱਚ ਆ ਗਏ ਜੀ। ਇਹ ਖਾਦੀ ਦੇ ਪੀਸ ਆ ਸਾਰੇ। 3.5 ਮੀਟਰ ਦੀ ਕੱਟ ਰਹੂਗੀ, ਕੋਈ ਵੀ ਕੱਟ 3.5 ਤੋਂ ਘੱਟ ਨਹੀਂ ਹੋਊਗੀ। ਦੇਖੋ ਖਾਦੀ 'ਚ ਕਿੰਨਾ ਸੋਹਣਾ ਆ ਗਿਆ, ਕਿੰਨਾ ਪਿਆਰਾ ਜਿਹਾ ਸ਼ੇਡ ਹੈ। ਦੇਖੋ ਜੀ, ਇਹ ਐਦਾਂ ਤੁਸੀਂ ਜਿਵੇਂ ਇਹ ਕੰਟਰਾਸਟ ਬਣਿਆ ਪਿਆ ਹੈਗਾ, ਐਦਾਂ ਮੈਚਿੰਗ ਕਰਵਾ ਕੇ ਵੀ ਲੈ ਸਕਦੇ ਹੋਗੇ ਤੁਸੀਂ ਸੂਟ ਨੂੰ। ਤੇ ਇਹ ਦੇਖੋ, ਚੈੱਕ ਕਰੋ ਤੁਸੀਂ, ਤੇ ਇਹ ਗਲਤ ਮੁੱਠੇ 'ਚ ਆ ਗਿਆ ਬੇਟਾ। ਹਾਂਜੀ, ਦੇਖੋ ਜੀ, ਇਹ ਸਾਰਾ ਫੈਬਰਿਕ ਇਹਦੇ ਵਿੱਚ ਆ। ਇਹ ਕੁਛ ਖਾਦੀ ਦੇ ਆ ਗਏ ਜੀ, ਕੁਛ ਆ ਨਵਾਂ ਫੈਬਰਿਕ ਮੈਂ ਜਿਹੜਾ ਤੁਹਾਨੂੰ ਦਿਖਾ ਚੁੱਕੀ ਹਾਂ ਕਿ ਉਹ ਵਾਲਾ ਹੈਗਾ। ਇਹਦੇ ਵਿੱਚ ਕਲਰ ਨੇ, 3.5 ਮੀਟਰ ਦਾ ਹੀ ਕੱਟ ਹੈ। ਤੇ ਚਲੋ ਜੀ, ਹੋਰ ਦਿਖਾਉਂਦੇ ਆ ਅਗਲਾ ਮੁੱਠਾ ਆਪਾਂ। ਨੈਕਸਟ ਇਹ ਦਿਖਾ ਦਿੰਨੇ ਆ। ਇਹਦੇ ਵਿੱਚ ਵੀ ਜਿਹੜਾ ਮੈਂ ਦੱਸੀ ਜਾਊਂਗੀ ਫੈਬਰਿਕ, ਤਾਂ ਚਲੋ ਤੁਸੀਂ ਸਕਰੀਨਸ਼ਾਟ ਕਰਕੇ ਵੀ ਪੁੱਛ ਸਕਦੇ ਹੋ ਜੀ ਕਿਹੜਾ ਫੈਬਰਿਕ ਹੈ। ਤੁਹਾਨੂੰ ਸਾਡਾ ਰਿਪਲਾਈ ਜ਼ਰੂਰ ਆਉਂਦਾ ਸੀ, ਇੱਦਾਂ ਦੀ ਕੋਈ ਗੱਲ ਨਹੀਂ ਵੀ ਅਸੀਂ ਰਿਪਲਾਈ ਨਹੀਂ ਕਰਦੇ। ਦੇਰ ਸਵੇਰ ਹੋ ਜਾਂਦੀ ਹੈ, ਬਟ ਰਿਪਲਾਈ ਜ਼ਰੂਰ ਕਰ ਦਿਆਂਗੇ ਆਪਾਂ। ਇਹ ਜੂਟ ਦੇ ਵਿੱਚ ਆ ਗਿਆ ਜੀ। ਇਹ ਜਿਹੜਾ ਮਸਟਰਡ ਕਲਰ ਹੈਗਾ, ਸਿੰਗਲ ਪੀਸ, ਇਹ ਜੂਟ ਦੇ ਵਿੱਚ ਆ ਗਿਆ। ਇਹ ਫੈਬਰਿਕ ਜਿਹੜਾ ਮੈਂ ਦੂਜੇ ਮੁੱਠੇ 'ਚ ਦਿਖਾਇਆ ਸੀ ਜੀ, ਉਹਦੇ ਵਿੱਚ ਆ ਗਿਆ। ਇਹ ਸਿਲਕ ਵਰਗਾ ਫੈਬਰਿਕ ਹੈਗਾ, ਬਟ ਇਹ ਕਾਟਨ ਬੇਸ ਜਿਹਾ ਲੱਗ ਰਿਹਾ ਹੈਗਾ, ਜਿਹਦੇ ਬੇਸ ਕਾਟਨ ਵੀ ਸਿੰਥੈਟਿਕ ਜਿਹਾ ਨਹੀਂ ਲੱਗਦਾ ਹੈਗਾ। ਬਹੁਤ ਵਧੀਆ, ਪਰ ਲਾਈਨਿੰਗ ਦੀ ਰਿਕੁਆਇਰਮੈਂਟ ਹੈਗੀ ਹੈ ਸਾਰੇ ਪੀਸਾਂ ਦੇ ਉੱਤੇ। ਖਾਦੀ ਦੇ ਵਿੱਚ ਆ ਗਿਆ ਜੀ ਇਹ ਮਸਟਰਡ। ਦੇਖੋ, ਇਹ ਉਹ ਮੁੱਠੇ 'ਚ ਆ ਗਿਆ ਸੀਗਾ, ਇਹਦੇ ਵਿੱਚ ਵੀ ਆ ਗਿਆ ਇਹ ਲਵੈਂਡਰ ਖਾਦੀ ਦੇ ਵਿੱਚ। ਆ ਦੇਖੋ ਜੀ, ਕਿੰਨਾ ਪਿਆਰਾ ਜਿਹਾ ਪੀਸ ਹੈਗਾ, ਸ਼ੇਡਿੰਗ ਵਾਲਾ ਪੀਸ ਹੈਗਾ ਇਹ, ਬਹੁਤ ਸੋਹਣਾ ਵੈਲਵਟ ਫੀਲ ਦੇ ਰਿਹਾ ਹੈਗਾ ਇਹ, ਬਹੁਤ ਸੋਹਣਾ। ਇਹ ਦੇਖੋ, ਖਾਦੀ ਦੇ ਵਿੱਚ ਪੀਕੌਕ ਸ਼ੇਡ ਆ ਗਿਆ, ਗ੍ਰੇ ਸ਼ੇਡ ਆ ਗਿਆ ਜੀ। ਦੇਖੋ, ਬੜੇ ਸੋਹਣੇ ਜਿਹੇ ਪੀਸ ਹੈਗੇ ਨੇ ਤੇ ਫੈਬਰਿਕ ਵੀ ਕਮਾਲ ਦਾ ਜੀ। ਫੈਬਰਿਕ ਦੀ ਕੋਈ ਕੰਪਲੇਂਟ ਹੈ ਹੀ ਨਹੀਂਗੀ, ਬਹੁਤ ਕਮਾਲ ਦੇ ਫੈਬਰਿਕ ਹੈਗੇ ਨੇਗੇ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਬੁੱਕ ਕਰ ਸਕਦੇ ਹੋਗੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੱਧ ਤੋਂ ਵੱਧ, ਤਾਂ ਜੋ ਸਾਰੀਆਂ ਭੈਣਾਂ ਤੱਕ ਆਪਣੀ ਵੀਡੀਓ ਜਾ ਸਕੇ ਕੱਟ ਪੀਸਾਂ ਦੀ। ਤੇ ਲਾਈਕ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਸਾਡੀ ਵੀ ਹੌਸਲਾ ਅਫਜ਼ਾਈ ਹੁੰਦੀ ਹੈ ਵੀ ਤੁਹਾਨੂੰ ਸਾਡੇ ਵੀਡੀਓਜ਼ ਕਿੱਦਾਂ ਦੇ ਲੱਗਦੇ ਨੇ। ਵੈਸੇ ਭੈਣਾਂ ਦੇ ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ ਨੇ ਜੀ, ਧੰਨਵਾਦ ਹੈ ਸਾਰਿਆਂ ਦਾ। ਤੇ ਜ਼ਰੂਰ ਤੋਂ ਜ਼ਰੂਰ ਲਾਈਕ ਕਰਿਆ ਕਰੋ। ਤੇ ਆਪਾਂ ਹੋਰ ਅਗਲਾ ਨੈਕਸਟ ਦਿਖਾ ਰਹੇ ਹਾਂ ਤੁਹਾਨੂੰ। ਕਾਫੀ ਕੁਆਂਟੀਟੀ ਦੇ ਵਿੱਚ ਆਪਣੇ ਕੋਲੇ ਇਹ ਮਾਲ ਹੈਗਾ, ਬਹੁਤ ਵਧੀਆ। ਇਹ ਆਪਣੇ ਕੋਲੇ ਪਹਿਲਾਂ ਵੀ ਆਇਆ ਸੀਗਾ, ਇਹ ਫੈਬਰਿਕ ਸੀਗਾ ਜਿਹੜਾ। ਇਹ ਤਾਂ ਜੂਟ ਮੈਟ ਦਾ ਆ ਗਿਆ ਜੀ ਇੱਕ ਪੀਸ ਇਹਦੇ ਵਿੱਚ ਜੂਟ ਮੈਟ ਦਾ ਹੈਗਾ, ਆਪਾਂ ਉਧਰ ਹੀ ਰੱਖ ਦਿੰਨੇ ਹੈਗੇ, ਪੀਚ ਕਲਰ। ਤੇ ਇਹ ਕ੍ਰਸ਼ ਵਾਲਾ ਆ ਗਿਆ ਜੀ, ਆਪਾਂ ਪਹਿਲਾਂ ਵੀ ਲੈ ਕੇ ਆਏ ਸੀਗੇ ਇਹ। ਇਹ ਪੀਸ ਹੈ ਜਿਹੜਾ ਕ੍ਰਸ਼ ਦਾ ਹੈਗਾ। ਇਹ ਪਹਿਲਾਂ ਤਾਂ ਭੈਣਾਂ ਕੋਲ ਇਹ ਤਾਂ ਬਹੁਤ ਫੈਬਰਿਕ ਜਾ ਚੁੱਕਿਆ ਹੈਗਾ ਪਹਿਲਾਂ ਵੀ ਕ੍ਰਸ਼ ਵਾਲਾ। ਤੇ ਇਹ ਵੀ ਬਹੁਤ ਸੋਹਣਾ ਸਾਟਨ ਔਰਗੈਂਜਾ ਦੀ ਤਰ੍ਹਾਂ ਹੀ ਹੈਗਾ ਫੈਬਰਿਕ। ਇਹ ਦੋ ਪੀਸ ਹੈਗੇ ਨੇਗੇ ਜਿਹੜੇ, ਤੇ ਇਹ ਕ੍ਰਸ਼ ਦੇ ਆ ਗਏ ਜੀ, ਇਹ ਕ੍ਰਸ਼ ਦੇ ਆ ਗਏ, ਕਈ ਪੀਸ ਆ ਗਏ ਜੀ ਇੱਕੋ ਨਾਲ ਦੇ। ਲਾਈਟ ਗ੍ਰੀਨ ਜਾਂ ਸ਼ੇਡਿੰਗ ਦੇ ਰਿਹਾ ਇਹ, ਬਹੁਤ ਸੋਹਣਾ ਜਿਹਾ ਸਕਾਈ ਜਾਂ ਲਾਈਟ ਜਾਂ ਬਸ ਪਾਊਡਰ ਬਲੂ ਹੀ ਕਹਿ ਸਕਦੇ ਆਂਗੇ ਆਪਾਂ ਇਹਨੂੰ। ਇਹਦੇ ਵਿੱਚ ਕਾਫੀ ਆ ਗਏ ਜੀ, ਇਹ ਬਹੁਤ ਸੋਹਣਾ ਹੈਗਾ। ਇਹ ਕ੍ਰਸ਼ ਬਣੇ ਹੋਏ ਨੇ ਇਹਨਾਂ ਦੇ, ਜਿਵੇਂ ਗਲਾਸ ਸਿਲਕ ਦਾ ਸੀਗਾ ਇਹ, ਇਹਦੇ ਉੱਤੇ ਰਿੰਕਲਸ ਜੇ ਬਣੇ ਹੋਏ ਨੇ ਐਦਾਂ। ਫੈਬਰਿਕ ਚੈੱਕ ਕਰ ਸਕਦੇ ਹੋ ਤੁਸੀਂ ਨੇੜੇ ਤੋਂ, ਰਿੰਕਲਸ ਜੇ ਬਣੇ ਹੋਏ ਨੇਗੇ। ਆਹ ਬਹੁਤ ਸੋਹਣਾ ਕਲਰ ਹੈਗਾ, ਇਹਦੇ ਵਿੱਚ ਵੀ ਕਈ ਪੀਸ ਹੈਗੇ ਨੇਗੇ ਆਪਣੇ ਕੋਲੇ। ਇਹ ਸਾਰਾ ਫੈਬਰਿਕ ਸੇਮ ਹੀ ਰਹੂਗਾ ਜੀ, ਇਹ ਮਸਟਰਡ ਦੇ ਵਿੱਚ ਆ ਗਏ ਜੀ ਪੀਸ, ਦੋ ਤਿੰਨ ਪੀਸ ਹੈਗੇ ਨੇ ਮਸਟਰਡ ਦੇ ਵਿੱਚ। ਇਹ ਆਪਣੇ ਕੋਲੇ ਪਹਿਲਾਂ ਵੀ ਗਿਆ ਜੀ। ਇਹ ਸ਼ਿਮਰ ਔਰਗੈਂਜ਼ਾ ਹੈਗਾ, ਸ਼ਿਮਰ ਟਿਸ਼ੂ ਔਰਗੈਂਜ਼ਾ, ਤੇ ਬਹੁਤ ਸੋਹਣਾ ਕਲਰ ਤੇ ਬਹੁਤ ਸੋਹਣਾ ਫੈਬਰਿਕ। ਹੈਂਡ ਵਰਕ ਹੋ ਕੇ ਵੀ ਆਪਣੇ ਕੋਲੋਂ ਸੂਟ ਗਏ ਨੇ ਜੀ ਸਰਦੀਆਂ ਦੇ ਵਿੱਚ ਇਹਦੇ ਨਾਲ ਦੇ। ਇਹ ਗਲਾਸ ਸਿਲਕ ਦਾ ਪੀਸ ਆ ਗਿਆ ਜੀ ਆਪਣੇ ਕੋਲ। ਇਹ ਸਾਰੇ ਪੀਸ ਇਹਦੇ ਨਾਲ ਦੇ ਹੀ ਕੋਈ ਅਲੱਗ-ਅਲੱਗ ਫੈਬਰਿਕ ਦੇ ਵਿੱਚ ਹੈਗੇ, ਜਿਹੜਾ ਫੈਬਰਿਕ ਸਾਰਾ ਇੱਕ ਤੋਂ ਇੱਕ ਰਹੂਗਾ। ਇਹ ਕਾਟਨ ਜੂਟ ਦੇ ਵਿੱਚ ਆ ਗਏ ਜੀ। ਇਹ ਕਾਟਨ ਜੂਟ ਦੇ ਦੋ ਪੀਸ ਆ ਗਏ ਇਹਦੇ ਵਿੱਚ ਆਪਣੇ ਕੋਲੇ। 3.5-3 ਮੀਟਰ ਦੇ ਦੋ ਪੀਸ ਹੈਗੇ ਨੇ ਇਹਦੇ ਵਿੱਚ, ਦੋ ਹੀ ਆਏ ਨੇ ਜੀ। ਇਹ ਆ ਗਿਆ ਜੀ ਕ੍ਰਸ਼ ਵਾਲਾ ਪੀਸ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਨੀ ਆ ਜੀ ਆਹ ਵਾਲੀ। ਇਹ ਉਹੀ ਆ ਗਿਆ ਜੀ ਜਿਹੜਾ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਔਰਗੰਜਾ ਸ਼ਿਮਰ ਦੇ ਵਿੱਚ ਆਪਣੇ ਕੋਲੇ ਪਹਿਲਾਂ ਵੀ ਇਹ ਫੈਬਰਿਕ ਤਾਂ ਜਾ ਚੁੱਕਿਆ ਭੈਣਾਂ ਕੋਲੇ। ਇਹ ਫੈਬਰਿਕ ਦੀ ਡਿਟੇਲਿੰਗ ਦੇਣ ਦੀ ਤਾਂ ਲੋੜ ਹੈ ਹੀ ਨਹੀਂ ਪਰ ਜਿਹੜੀਆਂ ਨਵੀਆਂ ਭੈਣਾਂ ਨੇ ਉਹਨਾਂ ਨੂੰ ਦੱਸ ਦਿੰਦੇ ਆਂਗੇ ਆਪਾਂ। ਤੇ ਬਹੁਤ ਸੋਹਣਾ ਜਿਹਾ ਕਲਰ ਹੈ। ਇਹ 4.5 ਮੀਟਰ ਦੇ ਪੀਸ ਰਹਿਣਗੇ ਜੀ। ਜਿੱਦਾਂ ਇੱਕ ਪੀਸ ਹੈ ਪੀਚ, ਦੂਜਾ ਇਹ ਬਹੁਤ ਸੋਹਣਾ ਜਿਹਾ ਅਨੀਅਨ ਜਿਹਾ ਸ਼ੇਡ ਹੈਗਾ, ਤੇ ਇਹ ਲਵੈਂਡਰ ਹੈਗਾ, ਕਰੀਮ ਹੈ, ਤੇ ਬਹੁਤ ਸੋਹਣਾ ਜਿਹਾ ਰਾਮਾ ਗ੍ਰੀਨ ਹੈ। ਇਹ ਵਾਲਾ ਰਾਮਾ ਗ੍ਰੀਨ ਖਾਦੀ ਚ ਆ ਗਿਆ, ਇਹ ਲੈਮਨ ਚ ਆ ਗਿਆ ਜੀ, ਕਰੀਮ ਚ ਆ ਗਿਆ। ਇਹ ਜਿਹੜੇ ਆਪਣੇ ਕੋਲੇ 1, 2, 3, 4, 5, 6, 7 ਪੀਸ ਨੇ ਜੀ। ਇਹ 4.5 ਮੀਟਰ ਕੱਟ ਰਹੂਗੀ, 4.5 ਤੋਂ 4.75 ਹੋ ਸਕਦੇ ਆ ਜੀ, 4.5 ਤੋਂ ਘੱਟ ਨਹੀਂ ਹੋਊਗੀ ਕੋਈ ਵੀ ਕੱਟ। ਇਹ ਵਾਲੇ ਪੀਸ ਨੇ, ਬਾਕੀ ਸਾਰੇ 3.5 3 ਦੇ ਨੇ। ਜਿਹੜਾ ਵੀ ਤੁਹਾਨੂੰ ਪਸੰਦ ਆਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਸਕਦੇ ਹੋ। ਤੁਸੀਂ ਵਿਜ਼ਿਟ ਕਰਕੇ ਵੀ ਲਿਜਾ ਸਕਦੇ ਹੋ ਜੇ ਬੁਟੀਕ ਵਾਲੀਆਂ ਭੈਣਾਂ ਨੇ ਲੈਣੇ ਨੇਗੇ। ਜੇ ਇਕੱਠੇ ਪੀਸ ਚੱਕੋਗੇ ਤਾਂ ਉਹਦੇ ਵਿੱਚ ਤੁਹਾਨੂੰ ਹੋਰ ਵੀ ਆਪਾਂ ਡਿਸਕਾਊਂਟ ਦੇਵਾਂਗੇ। ਜੇ ਤੁਸੀਂ ਇਕੱਠੇ ਪੀਸ ਲੈ ਰਹੇ ਹੋਗੇ, 10-15 ਪੀਸ ਇਕੱਠੇ ਲੈ ਰਹੇ ਹੋ, ਤਾਂ ਉਹਦੇ ਵਿੱਚ ਹੋਰ ਵੀ ਡਿਸਕਾਊਂਟ ਦੇਵਾਂਗੇ। ਵਿਜ਼ਿਟ ਕਰਕੇ ਵੀ ਲੈ ਸਕਦੇ ਹੋਗੇ। ਤੇ ਮੈਂ ਤੁਹਾਨੂੰ ਆਪਣਾ ਐਡਰੈਸ ਦੱਸ ਦਿੰਦੀ ਹਾਂ ਕਿ ਵਿਜ਼ਿਟ ਕਰਨ ਵਾਸਤੇ ਅਸੀਂ ਜਾਖਲ ਤੋਂ ਆ ਜੀ। ਇਹ ਆਪਣਾ ਪੈਂਦਾ ਤਾਂ ਡਿਸਟ੍ਰਿਕਟ ਆਪਣਾ ਫਤਿਹਾਬਾਦ ਦੇ ਵਿੱਚ ਆਉਂਦਾ ਹੈ ਜੀ, ਹਰਿਆਣਾ ਦੇ ਵਿੱਚ, ਬਟ ਇਹ ਪੰਜਾਬ ਦਾ ਲਾਸਟ, ਪੰਜਾਬ ਤੋਂ ਪਹਿਲਾ ਸ਼ਹਿਰ ਹੈਗਾ ਜਿਹੜਾ ਇਹ ਜਾਖਲ ਤੋਂ ਸਟਾਰਟਿੰਗ ਹੁੰਦੀ ਹੈਗੀ ਆਪਣਾ, ਜਿਹੜਾ ਚੰਡੀਗੜ੍ਹ, ਪਟਿਆਲਾ, ਪਾਤੜਾਂ, ਸਮਾਣਾ, ਮੂਣਕ, ਜਾਖਲ, ਇਸ ਰੋਡ ਦੇ ਉੱਤੇ ਆਉਂਦਾ ਜੀ, ਪਟਿਆਲਾ ਚੰਡੀਗੜ੍ਹ ਵਾਲੇ ਦੇ ਉੱਤੇ। ਇਹ ਹਰਿਆਣੇ ਦਾ ਪਹਿਲਾ ਸ਼ਹਿਰ ਆ ਜਾਂਦਾ ਜੀ ਇਹ ਆਪਾਂ। ਇੱਥੇ ਤੁਸੀਂ ਵਿਜ਼ਿਟ ਕਰਕੇ ਲਿਜਾ ਸਕਦੇ ਹੋ। ਡਿਸਟ੍ਰਿਕਟ ਆਪਣਾ ਫਤਿਹਾਬਾਦ ਦਾ ਪੈਂਦਾ। ਬਾਕੀ ਜਿਹੜਾ ਵੀ ਤੁਸੀਂ ਕੋਈ ਹੋਰ ਤੁਹਾਡੀ ਕੁਐਰੀਜ਼ ਹੈਗੀਆਂ ਨੇ, ਤੁਸੀਂ ਮੇਰੇ ਤੋਂ ਕਾਲ ਕਰਕੇ ਪੁੱਛ ਸਕਦੇ ਹੋ, ਮੈਸੇਜ ਕਰਕੇ ਪੁੱਛ ਸਕਦੇ ਹੋ ਜੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋਗੇ। ਬਾਕੀ ਆਨਲਾਈਨ ਦਾ ਪ੍ਰੋਸੀਜਰ ਤੁਹਾਨੂੰ ਪਤਾ ਹੀ ਹੈ। ਆਪਣਾ ਜਿਹੜਾ ਨੰਬਰ ਹੈਗਾ 9253115036, 9253315036। ਇਹਦੇ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਤੇ ਆਨਲਾਈਨ ਆਪਣੀ ਪੇਮੈਂਟ ਹੁੰਦੀ ਹੈਗੀ। ਤੇ ਡਿਲੀਵਰੀ ਚਾਰਜਸ ਅਸੀਂ ਨਾਲ ਦੀ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ weight ਦੇ ਹਿਸਾਬ ਨਾਲ ਹੁੰਦੇ ਨੇ ਜੀ। ਤੇ ਬਾਕੀ ਤੁਸੀਂ ਜੋ ਵੀ ਤੁਹਾਡੀ ਕੋਈ ਹੋਰ ਕੁਐਰੀਜ਼ ਹੈਗੇ ਆ ਫੈਬਰਿਕ ਬਾਰੇ ਜਾਂ ਕੱਟ ਪੀਸਾਂ ਬਾਰੇ, ਤਾਂ ਤੁਸੀਂ ਸਾਡੇ ਤੋਂ ਲੈ ਸਕਦੇ ਹੋਗੇ। Thank you ਜੀ।
ਹਾਂਜੀ, ਤੇ ਕੱਟ ਪੀਸਾਂ ਦੇ ਨਾਲ ਨਾਲ ਨਾ ਆਪਾਂ ਹੁਣ ਹੋਰ ਵੀ ਆਫਰ ਦਿਆ ਕਰਾਂਗੇ ਤੁਹਾਨੂੰ ਹੋਰ ਬਹੁਤ ਸਾਰੀਆਂ ਚੀਜ਼ਾਂ ਦੇ, ਜੇ ਤੁਸੀਂ ਵਿਜ਼ਿਟ ਕਰਕੇ ਲਓਗੇ ਜਾਂ ਇਕੱਠਾ ਮਾਲ ਲਓਗੇ। ਜਿੱਦਾਂ ਆਪਣੇ ਕੋਲੇ ਨਾ ਕਾਟਨ ਦੀਆਂ ਚੁੰਨੀਆਂ ਵੀ ਆ ਚੁੱਕੀਆਂ ਨੇਗੀਆਂ, ਬਹੁਤ ਵਧੀਆ। ਇਹ ਮੰਚਲੀ ਦੀਆਂ ਨੇ ਜੀ, ਇਹ ਮੰਚਲੀ ਦੀਆਂ ਚੁੰਨੀਆਂ ਰਹਿਣਗੀਆਂ, ਵੱਡੀਆਂ ਖੁੱਲੀਆਂ ਡੁੱਲੀਆਂ। ਤੇ ਆਪਣੇ ਕੋਲ ਕਾਟਨ ਦੀਆਂ ਚੁੰਨੀਆਂ ਹੈਗੀਆਂ ਨੇਗੀਆਂ ਇਹਨਾਂ ਤੇ, ਇਹ ਵੀ ਤੁਸੀਂ ਲੈ ਸਕਦੇ ਹੋ ਸਾਡੇ ਕੋਲ ਕਾਟਨ ਦੇ ਦੁਪੱਟੇ। ਤੇ ਵਾਈਟ 'ਚ ਫੈਬਰਿਕ ਆਪਣੇ ਕੋਲੇ ਦੁਪੱਟਿਆਂ ਦਾ ਹਰ ਤਰ੍ਹਾਂ ਦਾ ਹੈਗਾ, ਜਿਹੜਾ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ, ਸੈਮੀ ਚਨੂਨ, ਪਿਓਰ ਚਨੂਨ, ਜਾਂ ਫਿਰ ਆਪਣੇ ਕੋਲੇ ਆਪਣੀ ਬਰਬਰੀ ਦੇ ਆ ਗਏ ਜੀ ਦੁਪੱਟੇ, ਹੈ ਨਾ, ਹਰ ਤਰ੍ਹਾਂ ਦਾ ਫੈਬਰਿਕ ਹੈਗਾ। ਜਿੰਨੇ ਵੀ ਦੁਪੱਟੇ ਹੈਗੇ ਨੇ ਵਾਈਟ 'ਚ, ਤੇ ਉਹਨਾਂ ਤੇ ਵੀ ਆਪਾਂ ਹਰ ਇੱਕ ਵੀਡੀਓ ਜਿਹੜੇ ਜਦੋਂ ਕੱਟ ਪੀਸਾਂ ਦਾ ਆਪਾਂ ਕਰਿਆ ਕਰਾਂਗੇ ਨਾ, ਉਹਦੇ ਵਿੱਚ ਡਿਸਕਾਊਂਟ ਦਿਆ ਕਰਾਂਗੇ ਕਿਸੇ ਨਾ ਕਿਸੇ ਚੀਜ਼ ਦੇ ਉੱਤੇ ਤੁਹਾਨੂੰ। ਤੇ ਇੱਕ ਹੋਰ ਮੈਂ ਤੁਹਾਨੂੰ ਅਨਾਉਂਸਮੈਂਟ ਕਰਨਾ ਚਾਹੁੰਦੀ ਹਾਂ ਕਿ ਵੀ ਆਪਣੇ ਕੋਲ ਹਰ ਤਰ੍ਹਾਂ ਦਾ ਫੈਬਰਿਕ ਹੈਗਾ ਜਿਹੜਾ ਕਾਟਨ ਦਾ, ਦਾਸ ਬ੍ਰਾਂਡ ਦਾ ਤੇ ਟਿਸਟਾ ਦਾ, ਰਾਮਟੈਕਸ ਦਾ, ਹਰ ਤਰ੍ਹਾਂ ਦਾ ਆਪਾਂ ਫੈਬਰਿਕ ਲੈ ਕੇ ਆ ਚੁੱਕੇ ਹਾਂਗੇ। ਤੇ ਇੱਕ ਹੋਰ ਅਗਲੀ ਵੀਡੀਓ ਜਿਹੜੀ ਤੁਹਾਨੂੰ ਅਸੀਂ ਦਿਖਾਵਾਂਗੇ ਇੱਕ ਦੋ ਦਿਨਾਂ ਦੇ ਵਿੱਚ, ਉਹ ਆਪਣੀ ਰਹੂਗੀ ਜੀ ਕਾਟਨ ਦੇ ਕੱਟ ਪੀਸ। ਇਹ ਤੁਹਾਡੇ ਲਈ ਬਹੁਤ ਵਧੀਆ ਹੈਗਾ। ਤੇ ਕੱਟ ਪੀਸ ਵੀ ਕਿਹੜੇ ਰਹਿਣਗੇ? ਦਾਸ ਬ੍ਰਾਂਡ ਦੇ। ਤੁਹਾਨੂੰ ਵੀ ਪਤਾ ਦਾਸ ਬ੍ਰਾਂਡ ਕਿਹੜਾ ਬ੍ਰਾਂਡ ਹੈ, ਬ੍ਰਾਂਡ ਦੇ ਨਾਮ ਤੋਂ ਹੀ ਆਪਾਂ ਚੰਗੇ ਘਰ ਦਾ ਮਾਲ ਰੱਖਦੇ ਹਾਂ ਜੀ। ਦਾਸ ਬ੍ਰਾਂਡ ਦੇ ਕੱਟ ਪੀਸ ਰਹਿਣਗੇ, ਬਹੁਤ ਜਲਦ ਤੁਹਾਡੇ ਲਈ ਲੈ ਕੇ ਆਵਾਂਗੇ ਤੇ ਬਹੁਤ ਹੀ ਜ਼ਿਆਦਾ ਵਧੀਆ। ਉਹਦੇ ਵਿੱਚ ਨਾ 1 ਤੋਂ ਲੈ ਕੇ 5 ਮੀਟਰ ਤੱਕ ਦੇ ਪੀਸ ਹੋਣਗੇ ਜੀ। ਜਿੱਦਾਂ ਕਿਸੇ ਬੱਚੇ ਦੇ ਲੈਣੇ ਨਾ, 1 ਮੀਟਰ ਤੋਂ ਲੈ ਕੇ 5 ਮੀਟਰ ਤੱਕ ਦੇ ਕੱਟ ਪੀਸ ਹੋਣਗੇ, ਰਹਿਣਗੇ ਸਾਰੇ ਦਾਸ ਬ੍ਰਾਂਡ ਦੇ। ਸਾਰੇ ਜਿਹੜੇ ਲੇਟੈਸਟ ਹੁਣ ਇਸ ਵਾਰ ਦੇ ਨਵੇਂ ਆਪਣੇ ਪ੍ਰਿੰਟ ਆਣਗੇ, ਉਹ ਸਾਰੇ ਪ੍ਰਿੰਟ ਹੋਣਗੇ ਉਹਦੇ ਵਿੱਚ। ਤੇ ਆਪਾਂ ਕਾਫੀ ਕੁਆਂਟੀਟੀ ਦੇ ਵਿੱਚ ਮਾਲ ਲੈ ਕੇ ਆਵਾਂਗੇ। ਤੇ ਆਪਣਾ ਜਿਹੜਾ ਨੰਬਰ ਹੈਗਾ, ਤੁਹਾਨੂੰ ਮੈਂ ਦੁਬਾਰਾ ਰਿਪੀਟ ਕਰ ਦਿੰਦੀ ਹਾਂ, 9253115036 ਦੇ ਉੱਤੇ ਤੁਸੀਂ ਇਹਦੇ ਤੇ ਆਪਣਾ ਜੋ ਵੀ ਤੁਸੀਂ ਨੇ ਮੇਰੇ ਤੋਂ ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ, ਪਲੀਜ਼ ਸੌਰੀ, ਇਹਦੇ ਉੱਤੇ ਤੁਸੀਂ ਆਪਣਾ ਮੈਸੇਜ ਕਰਕੇ ਮੇਰੇ ਤੋਂ ਪੁੱਛ ਸਕਦੇ ਹੋਗੇ। ਤੇ ਅਗਲੀ ਵੀਡੀਓ, ਨੈਕਸਟ ਵੀਡੀਓ ਜਲਦੀ ਆਪਾਂ ਤੁਹਾਨੂੰ ਦਾਸ ਬ੍ਰਾਂਡ ਦੇ ਕਾਟਨ ਦੇ ਕੱਟ ਪੀਸ ਲੈ ਕੇ ਆਵਾਂਗੇ ਪ੍ਰਿੰਟ ਵਾਲੇ। Thank you ਜੀ।